ਵੀਵਰ, ਆਪਾਂ ਹੁਣ ਦਰਿਆ 'ਚ
ਆਪਣੇ
welcome YouTube family, ਆਦਾਬ, ਸਲਾਮ, ਸਤਿ ਸ੍ਰੀ ਅਕਾਲ ਤੇ ਜੈ ਸ਼੍ਰੀ ਰਾਮ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਅੱਜ ਆਏ ਹਾਂ ਸਤਲੁਜ ਦਰਿਆ ਤੇ, ਤੇ ਪਾਣੀ ਕਾਫੀ ਤੇਜ਼ੀ ਨਾਲ ਉੱਪਰ ਆ ਰਿਹਾ ਹੈ। ਤੇ ਮੇਰੇ ਨਾਲ ਨੇ ਮੇਰੇ ਦੋਸਤ ਜਿਹੜੇ ਨਾਲ ਅੱਜ ਪਾਣੀ ਵੇਖਣ ਆਏ ਨੇ, ਤੇ ਅੱਜ ਆਪਣੇ ਨਾਲ ਵਲੌਗ ਇਹ ਬਣਵਾਉਣਗੇ। ਤੇ ਫਿਰ ਤੁਸੀਂ ਆਪਾਂ ਨੂੰ ਦੱਸਿਓ ਇੱਕ ਮਿੰਟ, ਤੁਹਾਨੂੰ ਸਾਡੀ ਟੀਮ ਕਿੱਦਾਂ ਲੱਗੀ ਏ। ਤੇ ਆਪ ਤੁਸੀਂ ਸਾਹਮਣੇ ਵੇਖ ਸਕਦੇ ਜੇ
ਆਪਣੀ ਬੇੜੀ ਵੀ ਆ ਗਈ ਹੈ। ਸੰਦੀਪ ਸਿੰਘ ਕੀ ਚੋਲੀ।
ਬੇੜੀ ਚੱਲ ਰਹੀ, ਪਾਣੀ ਬਹੁਤ ਤੇਜ਼ੀ ਨਾਲ ਵਧਿਆ ਆਉਂਦਾ ਤੇ ਸਪੀਡ ਹੀ ਬਹੁਤ ਜ਼ਿਆਦੀ ਪਾਣੀ ਦੀ, ਤੇ ਖਤਰਾ ਬੜਾ ਬਣਿਆ ਹੋਇਆ ਹੈ ਦਰਿਆ ਤੇ। ਫਸਲਾਂ ਖਰਾਬ ਹੋ ਗਈਆਂ।
आपने जो कि आपने ਸਾਹਮਣੇ ਦੇਖ ਹੀ ਰਹੇ ਹੋ, ਆਪਨੇ ਜੋ ਕਿ ਪਿੰਡ ਦੇ ਲੋਕ ਆਪਣੀ ਬੇੜੀ ਤੇ ਜਾ ਰਹੇ ਹਨ, ਜੋ ਕਿ ਬਹੁਤ ਹੀ ਬੇੜੀ ਦਾ ਪਾਣੀ ਦਾ ਲੋਡ ਹੈ। ਬੇੜੀ ਚੱਲੀ ਆਈ, ਬੇੜੀ ਜੋ ਕਿ ਆਪਣੇ ਲਾਈਨ ਦੇ ਪਾਸ ਚੱਲੀ ਆ ਬੇੜੀ। ਬਾਈ ਲਾਓ ਬੇੜੀ, ਆਪਣੇ ਬੇੜੀ ਉਹ ਕੰਢੇ ਤੇ ਰੁਕੇਗੀ। ਬਈ ਆਪਾਂ ਤਾਂ ਮੱਥਾ ਟੇਕਤਾ ਬੇੜੀ ਤੇ, ਝੂਟਾ ਨਹੀਂ ਲੈਣਾ।
ਆ ਵੇਖੋ, ਲੋਕ ਬਹੁਤ ਸੁਖੀ ਆ।
ਲਓ ਆਪਣੇ ਤੇ ਬੇੜੀ ਆ ਗਏ ਗਏ ਘੁੰਮ ਗਈ, ਘੁੰਮ ਗਈ।
ਬੇੜੀ ਤੇ ਸੌਂ ਤੇ ਜਾਂਦੇ ਨੇ।
ਗਈ ਥੱਲੇ। ਉਹ ਤੇ ਚਲੋ ਉੱਥੇ ਫੜੋ ਫੜੋ। ਆਪਣੇ ਲੋਕਾਂ ਦੀ ਬਹੁਤ ਹੀ ਜ਼ਮੀਨ ਨੂੰ ਤਬਾਹੀ ਹੋ ਗਈ ਆ। ਆਪਨੇ ਦੇਖ ਸਕਦੇ ਆ ਆਪਣੇ ਕੰਢੇ ਕੰਢਾ ਪਰ ਉਥੇ ਆਪਣਾ ਪਤਾ ਨਾ ਬਈ ਆ ਕੰਢੇ ਤੇ ਰੋਕਤੀ ਹੈ ਬੇੜੀ, ਕਿਉਂਕਿ ਪਾਣੀ ਦਾ ਪਾਣੀ ਦਾ ਲੋਡ ਹੀ ਬੜਾ ਹੈ। ਪਰ ਬੇੜੀ ਦੇ ਵਿੱਚ ਪੰਜ ਕਿ ਛੇ ਲੋਕ ਨੇ, ਪਰ ਜੋ ਕਿ ਆਪਣਾ ਬੱਬੂ ਸਿੰਘ ਜੀ ਬੈਠੇ ਆ, ਬੱਬੂ ਸਿੰਘ ਹਰਬੰਸ ਸਿੰਘ ਦਾ।
ਵੀਵਰ, ਆਪਾਂ ਹੁਣ ਦਰਿਆ 'ਚ ਬੇੜੀ ਤੇ ਬੈਠ ਗਏ ਤੇ ਵਿੱਚ ਦਾ ਵਿਊ ਤੁਹਾਨੂੰ ਵਿਖਾਉਣੇ ਆ। ਤੇ ਇਹ ਦੋਸਤ ਦੋ ਮਲਾਹ ਰੱਖੇ ਨੇ ਆਪਾਂ ਬੇੜੀ ਤੇ। ਵੀਵਰ, ਪਾਣੀ ਦੀ ਅਪਡੇਟ, ਪਾਣੀ ਪਿੱਛੋਂ ਕਾਫੀ ਛੱਡਿਆ ਗਿਆ ਹੈ ਤੇ ਆਪਣੇ ਰੂਬਰੂ ਹੋਏ ਨੇ ਸਰਪੰਚ ਸਾਹਿਬ, ਇਹਨਾਂ ਨੂੰ ਪੁੱਛਨੇ ਪਿੰਡ ਦੇ ਦੁੱਖ ਤੇ ਤਕਲੀਫਾਂ ਬਾਰੇ ਤੇ ਪਾਣੀ ਬਾਰੇ ਅਪਡੇਟ ਦੇਣਗੇ ਆਪਾਂ ਨੂੰ। ਹਾਂਜੀ ਸਰਪੰਚ ਸਾਹਿਬ।
ਬੜੇ ਦੁਖੀ ਨੇ ਪਿੰਡ ਦੇ ਲੋਕ ਵੀਰ ਜੀ। ਵੇਖੋ ਬੇੜੀ ਤੇ ਜਾਂਦੇ ਨੇ, ਪੱਠਾ ਟੱਠਾ ਔਖਾ ਜਾ ਰਹੇ ਨੇ,
ਆ ਵੇਖੋ ਜੀ, ਆਪਣੇ ਜਿਵੇਂ ਸਰਪੰਚ ਸਾਹਿਬ ਕਹਿ ਰਹੇ ਨੇ ਬੇੜੀ ਤੇ ਆ ਰਹੇ ਨੇ, ਬਹੁਤ ਦੁਖੀ ਨੇ ਇੱਥੋਂ ਦੇ
ਜਵਾਕ ਜੱਲਾ ਬੜਾ ਔਖਾ ਜੀ।
ਬਹੁਤ ਸੋਹਣਾ ਝੋਨਾ ਖੜਿਆ ਸੀ ਬਈ।
ਤੇ ਕੋਈ ਹਰਾ ਚਾਰਾ ਨਹੀਂ ਰਹਿ ਗਿਆ ਜੀ, ਤਰਪਾਲਾਂ ਦੀ ਲੋੜ ਹੈ ਇੱਥੇ। ਸਰਪੰਚ ਸਾਹਿਬ ਵੀ ਘਰ ਘੁਰ ਢਹਿ ਗਏ ਨੇ।
ਲੋਕਾਂ ਦਾ ਪੱਠਾ ਟੱਠਾ ਨਹੀਂ ਰਹਿ ਗਿਆ, ਕੋਈ ਕੁਛ ਨਹੀਂ ਰਹਿ ਗਿਆ, ਸਭ ਮਲੀਆ ਮੇਟ ਕਰ ਗਿਆ।
ਲਓ ਜੀ, ਜਿਵੇਂ ਆਪਣੇ ਨਾਲ ਸਰਪੰਚ ਸਾਹਿਬ ਜੁੜੇ ਨੇ, ਕਹਿੰਦੇ ਨੇ ਵੀ ਇੱਥੇ ਘਰ ਵੀ ਢਹਿ ਗਏ ਨੇ ਤੇ ਹਰਾ ਚਾਰਾ ਵੀ ਖਤਮ ਹੋ ਗਿਆ ਹੈ, ਤੇ ਸਰਕਾਰ ਤੋਂ ਤੁਸੀਂ ਫਿਰ ਕੀ ਮੰਗ ਕਰਦੇ ਹੋ?
ਸਰਕਾਰ ਇੱਥੇ ਆਈ ਕੋਈ ਨਹੀਂ, ਸਰਕਾਰ ਕਿਹੜੀ ਹੈ? ਸਰਕਾਰ ਦੇ ਸਰਕਾਰ ਦਾ ਘਰ ਭਰਿਆ ਗਿਆ, ਸਰਕਾਰ ਨੇ ਇੱਥੇ ਕੀ ਕਰਨਾ?
ਲਓ ਜੀ, ਜਿਵੇਂ ਸਰਪੰਚ ਸਾਹਿਬ ਤਾਂ ਤੁਸੀਂ ਸੁਣ ਹੀ ਰਹੇ ਹੋ, ਕਹਿ ਰਹੇ ਨੇ ਵੀ ਸਰਕਾਰਾਂ ਸਿਰਫ ਵੋਟਾਂ ਦੇ ਟਾਈਮ ਹੀ ਆਉਂਦੇ ਆ,
ਜਿਹੜਾ ਮਾਂਜਿਆ ਗਿਆ, ਜਿਹੜਾ ਮਾਂਜਿਆ ਗਿਆ, ਜਿਹੜਾ
ਉਹਨੇ ਨੰਗਾ ਚਿੱਟਾ ਜਵਾਬ ਦੇ
ਹੁਣ ਕੋਈ ਵੀ ਗਰੀਬਾਂ ਦੀ ਸਾਰ ਲੈਣ ਨਹੀਂ ਆਏ।
ਜਿਹੜਾ ਮਾਂਜਿਆ ਗਿਆ ਵਿਚਾਰਾ ਉਹ ਤਾਂ ਮਾਂਜਿਆ ਗਿਆ। ਸਰਕਾਰਾਂ ਨੂੰ ਕੀ, ਉਹਨਾਂ ਲਾਲ ਬੱਤੀ ਤੇ ਟੂੰ ਟੂੰ ਝੱਟ ਕਰਨੀ ਹੈ, ਦੋ ਮਿੰਟ ਭਾਸ਼ਣ ਦਿੱਤਾ ਤੇ ਚੱਲ ਪਿਛਾਂ ਨੂੰ, ਫੋਟੋ ਕਰਨੇ ਨੇ ਬੇੜੀ ਤੇ ਚੜ੍ਹ ਤੇ ਚੱਲ ਪਿਛਾਂ ਨੂੰ।
ਫੋਟੋ ਕਰਨੇ ਨੇ ਉਹਨਾਂ ਬਈ।
ਗਰੀਬ ਮਰੀਚੇ ਤਾਂ ਉਹ ਨੇ ਜਿਨ੍ਹਾਂ ਦੀਆਂ ਫਸਲਾਂ ਮਰੀਚੀਆਂ ਨੇ।
ਲਓ ਜੀ ਵੀਰ, ਬੜੀ ਦੁੱਖ ਵਾਲੀ ਗੱਲ ਹੈ ਵੀ ਸਰਕਾਰਾਂ ਹੁਣ ਪਤਾ ਲੈਣ ਵੀ ਨਹੀਂ ਆਈਆਂ ਗਰੀਬਾਂ ਦਾ, ਤੇ ਘਰ ਵੀ ਢਹਿ ਗਏ, ਚਾਰਾ ਵੀ ਖਤਮ ਹੋ ਗਿਆ ਤੇ ਬਹੁਤ ਦੁਖੀ ਤੇ ਬਹੁਤ ਪਰੇਸ਼ਾਨ ਨੇ ਲੋਕ ਇੱਥੋਂ ਦੇ। ਬੇੜੀਆਂ ਤੇ ਆਉਣ ਤੋਂ ਪਰੇਸ਼ਾਨ ਨੇ, ਛੋਟੇ ਛੋਟੇ ਬੱਚੇ ਆ ਜੋ ਸਕੂਲ ਪੜ੍ਹਦੇ ਉਹ ਵੀ ਬਹੁਤ ਪਰੇਸ਼ਾਨ ਨੇ।
ਸਰਕਾਰਾਂ ਸਿਰਫ ਉਹਨਾਂ ਕੋਲ ਆਉਂਦੀਆਂ ਨੇ ਜਿਨ੍ਹਾਂ ਨਾਲ ਮਾੜਾ ਮਾੜਾ ਲਗਾ ਹੈ ਜਾਂ ਜਿਹੜਾ ਬੰਦਿਆਂ ਨਾਲ ਮਾੜੀ ਮੋਟੀ ਬਣਦੀ ਏ, ਉਹਨਾਂ ਕੋਲ ਆਵਣ ਦੇ, ਸੱਟ ਜਾਵਣ ਦੇ ਕੋਈ ਚਾਰਾ ਮਾੜਾ ਮੋਟਾ। ਦੂਜੇ ਪਾਰਟੀ ਬਾਜੀ ਰੇਕ ਬਣਾਈ ਫਿਰਦਾ, ਇਹ ਨਹੀਂ ਦੁਖਤਾ ਵੇਂਦੇ ਵੀ ਸਾਰੇ ਇੱਕ ਨੇ, ਜਿਹਨੇ ਵੋਟ ਪਾਈ ਜਿਹਨੇ ਨਹੀਂ ਪਾਈ। ਉਹਨਾਂ ਨੂੰ ਸਿਰਫ ਵੋਟਾਂ ਨਾਲ ਜਿਹਨਾਂ ਜਿਹਨਾਂ ਪਾਈਆਂ ਨੇ, ਆਪੋ ਆਪਦਾ ਧੜਾ ਚਾਰਾ ਬਣਾਈ ਖੜੇ ਨੇ ਆਗੂ ਆ।
ਬਸ ਜਿਹੜਾ ਅੱਗੋਂ ਆ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਆ ਕੇ ਵੇਖੇ ਆਹ ਦੁਨੀਆ ਜਿਨ੍ਹਾਂ ਦਾ ਸਾਰਾ ਕੁਝ ਡੁੱਬਿਆ ਪਿਆ।
ਲਓ ਵੀਵਰ, ਜੁੜੇ ਰਹੋ ਆਪਣੇ ਨਾਲ, ਤੁਹਾਨੂੰ ਤਾਜ਼ਾ ਅਪਡੇਟ ਦਿੰਦੇ ਰਹਾਂਗੇ। ਜਿਵੇਂ ਸਰਪੰਚ ਸਾਹਿਬ ਕਹਿੰਦੇ ਨੇ ਕੋਈ ਵੀ ਸਰਕਾਰ ਹਾਲੇ ਪਤਾ ਨਹੀਂ ਲੈਣ ਆਈ। ਤੇ
A few moments later.
Two thousand years later.
Weaver, ਆਪਾਂ ਦਰਿਆ ਵੇਖ ਕੇ ਗਏ ਸੀ ਘਰੇ ਤੇ ਫਿਰ ਆ ਗਈ ਸੀ ਬਾਰਿਸ਼। ਬਾਰਿਸ਼ ਤੋਂ ਬਾਅਦ ਫਿਰ ਆਪਾਂ ਹੁਣ ਲੌਟੇ ਹਾਂ ਦੁਬਾਰਾ ਦਰਿਆ ਤੇ। ਤੇ ਦਰਿਆ ਤੇ ਤੁਸੀਂ ਪਾਣੀ ਵੇਖ ਸਕਦੇ ਹੋ, ਦਰਿਆ ਤੋਂ ਪਾਣੀ ਬਾਹਰ ਆਉਣਾ ਸ਼ੁਰੂ ਹੋ ਗਿਆ ਤੇ ਫਸਲਾਂ ਨੂੰ ਵੱਢਣਾ ਜੁ- ਸ਼ੁਰੂ ਹੋ ਗਿਆ। ਤੇ ਇੱਥੇ ਪਿੰਡ ਵਾਸੀ ਮੱਛੀ ਫੜਨ ਲਈ ਜਾਲ ਲਾਈ ਬੈਠੇ ਆ।
ਤੇ ਇਹ ਅਜੇ ਹੁਣ ਬਾਹਰ ਹੀ ਕੱਢੇ ਨੇ। ਤੇ ਤੁਸੀਂ ਵੇਖ ਸਕਦੇ ਹੋ, ਸਾਹਮਣੇ ਤੁਹਾਨੂੰ ਜ਼ੂਮ ਕਰਕੇ ਦਿਖਾਣਾ, ਜਿੱਦਾਂ ਆ ਤੁਸੀਂ ਵੇਖ ਰਹੇ ਹੋ ਬੋਤਲ, ਇੱਥੇ ਵੀ ਜਾਲ ਲੱਗਿਆ ਹੋਇਆ ਹੈ ਤੇ ਇੱਕ ਕਾਫੀ ਦੂਰ ਲੱਗਿਆ ਹੋਇਆ, ਉੱਥੇ ਆਪਾਂ ਜ਼ੂਮ ਕਰਕੇ ਤੁਹਾਨੂੰ ਫਿਰ ਦਿਖਾ ਦੇਣੀ। ਜੋ ਸਾਹਮਣੇ ਸਫੈਦਾ ਤੁਸੀਂ ਵੇਖਦੇ ਹੋ, ਉੱਥੇ ਇੱਕ ਜਾਲ ਲੱਗਿਆ ਹੋਇਆ ਹੈ ਤੇ ਸ਼ਿਕਾਰ ਕਰੀ ਜਾਂਦੇ ਆ। ਤੇ ਤੁਸੀਂ ਜੁੜੇ ਰਹੋ ਆਪਣੇ ਨਾਲ ਤੇ ਆਪਣੇ ਚੈਨਲ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਜੀ ਪੂਰਾ ਵਾਚ। ਤੇ ਇਹ ਜਿਹੜਾ ਬੱਚਾ ਹੈ, ਇਹ ਕੈਮਰੇ ਤੋਂ ਬਹੁਤ ਘਬਰਾਉਂਦਾ ਹੈ ਤੇ ਸਾਈਡ ਤੇ ਭੱਜਦਾ ਹੈ।
ਟਾਕੀਆਂ ਤੇ ਜਾਲ।
ਤੇ ਇਹ ਮੁੰਡਾ ਵੀ ਨਾਲ ਹੀ ਆਪਣੇ, ਇਹ ਜਾਲ ਜੁਲ ਇਹਨਾਂ ਹੀ ਲਾਏ ਹੋਏ ਆ। ਤੇ ਤੁਸੀਂ ਸਾਹਮਣੇ ਵੇਖੋ, ਸੂਰਜ ਛਿਪ ਗਿਆ।
ਨਵਾਂ ਜਾਲ ਕੋਈ ਨੀ ਲਾਇਆ ਜੀ। ਇੱਕ ਨਵਾਂ ਜਾਲ ਲਾਇਆ ਜੀ ਤੇ ਇੱਕ ਕੋਈ ਨੀ ਲਾਇਆ ਜੀ। ਇਸ ਬੱਚੇ ਨਾਲ ਗੱਲਬਾਤ ਕਰਦੇ।
ਤੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਪਿੰਡ ਵਾਸੀਆਂ ਨੂੰ। ਪਾਣੀ ਨੇ ਫਸਲ ਕਾਫੀ ਤਬਾਹ ਕਰਤੀ ਹੈ। ਤੇ ਚਲੋ ਫਿਰ ਅੱਗੇ ਚੱਲਦੇ ਹਾਂ, ਵਲੌਗ ਵੱਲ ਵੱਧਦੇ ਆਪਾਂ। ਤੇ ਕਮੈਂਟਾਂ ਜ਼ਰੂਰ ਦੱਸਿਓ ਤੁਹਾਨੂੰ ਆਪਣੇ ਵਲੌਗ ਕਿੱਦਾਂ ਦੇ ਲੱਗਦੇ ਆ।
ਹਾਂ, ਕਿ ਮੈਨੂੰ ਤਾਂ ਕਿੱਥੋਂ ਪਤਾ ਹੈ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹਨਾਂ ਦੇ ਜੋ ਪਿੰਡ ਵਾਸੀ ਡੁੱਬੇ ਆ, ਜਿਨ੍ਹਾਂ ਦੀ ਫਸਲਾਂ ਡੁੱਬੀਆਂ, ਕੋਈ ਸਮਾਜ ਸੇਵੀ ਇਹਨਾਂ ਦੀ ਵੀ ਸਹਾਇਤਾ ਕਰੇ ਤੇ ਤਾਂ ਜੋ ਇਹਨਾਂ ਦੀ ਜ਼ਮੀਨਾਂ ਦੀ ਕੋਈ ਭਰਪਾਈ ਹੋ ਜਾਵੇ। ਤੁਸੀਂ ਸਾਹਮਣੇ ਵੇਖ ਸਕਦੇ ਹੋ, ਕਾਫੀ ਦੂਰ ਤੱਕ ਪਾਣੀ ਹੀ ਪਾਣੀ ਹੈ। ਤੇ ਜਿੰਨਾ ਤੁਸੀਂ ਵੱਧ ਸ਼ੇਅਰ ਕਰੋਗੇ ਤੇ ਇਹਨਾਂ ਦੀ ਕੁਝ ਸਹਾਇਤਾ ਹੋ ਜਾਵੇਗੀ।
ਇੱਕ ਮੱਛੀ ਹੈ।
ਤੇ ਆਪਣਾ ਫਰਜ਼ ਹੈ ਇਸ ਖਬਰ ਨੂੰ ਤੁਹਾਡੇ ਤੱਕ ਪਹੁੰਚਾਉਣਾ ਤੇ ਤੁਹਾਡਾ ਫਰਜ਼ ਹੈ ਇਸ ਖਬਰ ਨੂੰ ਅੱਗੇ ਤੋਂ ਅੱਗੇ ਪਹੁੰਚਾਉਣਾ। ਤੇ ਬਸ ਤੁਸੀਂ ਇਹ ਸਹਿਯੋਗ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ। ਇਹ ਆਪਣੀ ਸਰਕਾਰਾਂ ਤੱਕ ਪਹੁੰਚਣੀ ਚਾਹੀਦੀ ਹੈ, ਪਤਾ ਲੱਗਣਾ ਚਾਹੀਦਾ ਉਹਨਾਂ ਨੂੰ ਵੀ ਸਤਲੁਜ ਦਰਿਆ ਨੇ ਕਿੰਨਾ ਨੁਕਸਾਨ ਕਰਤਾ ਹੈ। ਤੇ ਚਲੋ ਫਿਰ ਅੱਗੇ ਚੱਲਦੇ ਹਾਂ।
The next day.
Welcome back viewer. ਅੱਜ ਆਪਣਾ ਇਹ ਦੂਸਰਾ ਦਿਨ ਤੇ ਕੱਲ੍ਹ ਆਪਣਾ ਵਲੌਗ ਪੂਰਾ ਨਹੀਂ ਹੋਇਆ ਤੇ ਮੈਂ ਕਿਹਾ ਚੱਲ ਅੱਜ ਉਹ ਵਲੌਗ the and ਕਰਦੇ ਹਾਂ। ਮੌਸਮ ਤੁਸੀਂ ਵੇਖ ਸਕਦੇ ਜੇ ਖਰਾਬ ਹੈ ਤੇ ਬਾਰਿਸ਼ ਹਾਲੇ ਵੀ ਆਉਣ ਦੇ ਪੂਰੇ ਪੂਰੇ ਚਾਂਸ ਕੋਲ, ਸਾਰਾ ਦਿਨ ਬਾਰਿਸ਼ ਚੱਲੀ ਹੈ। ਤੇ ਅੱਜ ਦੇ ਵਲੌਗ ਦਾ ਆਪਾਂ ਕਰਦੇ ਇੱਥੇ ਐਂਡ, ਤੇ ਫਿਰ ਕਰਦੇ ਆਪਾਂ ਸ਼ੁਰੂ ਵਲੌਗ ਨਵਾਂ। ਤੇ ਉਮੀਦ ਤੁਹਾਨੂੰ ਆਪਣਾ ਇਹ ਵਲੌਗ ਪਸੰਦ ਆਵੇਗਾ। ਤੇ ਪਾਣੀ ਸਤਲੁਜ ਕਾਫੀ ਹੋ ਗਿਆ। ਇੱਧਰ ਪੰਜਾਬ ਵੱਲ ਤਾਂ ਹੜ੍ਹ ਦੀ ਮਾਰ ਹੋਈ ਹੋਈ ਹੈ, ਦੂਸਰੀ ਸਾਈਡ ਪਾਕਿਸਤਾਨ ਵੀ ਕਾਫੀ ਮਾੜੇ ਹਾਲਾਤ ਨੇ। ਤੇ ਪਰਮਾਤਮਾ ਸਾਰਿਆਂ ਤੇ ਮਿਹਰ ਬਣਾਈ ਰੱਖੇ। ਤੇ ਇਸੇ ਨਾਲ ਕਰਦੇ ਅੱਜ ਦੇ ਵਲੌਗ ਦਾ ਇੱਥੇ ਐਂਡ, ਤੇ ਮਿਲਦੇ ਹਾਂ ਕੱਲ੍ਹ ਨਵੇਂ ਵਲੌਗ ਨਾਲ। ਤਦ ਤੱਕ ਲਈ ਸਾਰਿਆਂ ਨੂੰ ਗੁੱਡ ਬਾਏ।